ਹੁਣ ਤੁਸੀਂ ਦੇਖ ਰਹੇ ਹੋ ਜੀ Nahar punjabi vlogs, ਤੇ ਅੱਜ ਜਿਹੜੀ ਤੁਹਾਨੂੰ ਇਸ ਵਿਸ਼ੇਸ਼ ਜਾਣਕਾਰੀ ਦੇਣ ਜਾ ਰਿਹਾ ਜੀ, ਇਹ ਨਾਹਰ ਚਿਕਨ ਕਾਰਨਰ ਬਾਰੇ ਆ ਜੀ। ਇਹ ਅੱਡਾ ਜਾਗੋਵਾਲ ਬੇਟ ਨੇੜੇ ਠੇਕਾ, ਜਿੱਥੇ ਜੇ ਹਰ ਤਰ੍ਹਾਂ ਦੇ ਜਿਹੜੇ ਆ ਉਹ ਮੱਛੀ, ਜਿਵੇਂ ਫਰਾਈ ਮੱਛੀ, ਆਂਡਾ ਫਰਾਈ ਕੀਤਾ ਹੋਇਆ ਆਂਡਾ ਅਤੇ ਮੁਰਗੇ ਦਾ ਜਿਹੜਾ ਮੀਟ ਫਰਾਈ ਕੀਤਾ ਅਤੇ ਉਬਾਲੇ ਹੋਏ ਆਂਡੇ ਵਿਸ਼ੇਸ਼ ਬੜੇ ਸਪੈਸ਼ਲ ਤੌਰ 'ਤੇ ਬਣਾਏ ਜਾਂਦੇ ਨੇ। ਅਤੇ ਇਸ ਤੋਂ ਇਲਾਵਾ ਲੋਕਾਂ ਦੀ ਮੰਗ 'ਤੇ ਇੱਥੇ ਹਰ ਤਰ੍ਹਾਂ ਦੀ ਤਰੀ, ਜਿਵੇਂ ਖਰੌੜਿਆਂ ਦੀ ਤਰੀ, ਬੱਕਰੇ ਦੀ ਪੇਟੀ ਅਤੇ ਮੁਰਗਾ ਜਿਹੜਾ ਉਹ ਤਰੀ ਵਾਲਾ ਮਿਲਦਾ। ਇਸ ਤੋਂ ਇਲਾਵਾ ਜੋ ਗਾਹਕਾਂ ਦੀ ਮੰਗ 'ਤੇ ਇੱਥੇ ਬੜੇ ਨਮਕੀਨ ਵਧੀਆ ਚੌਲ ਵੀ ਜਿਹੜੇ ਆ ਉਹ ਉਹਦੇ ਵਿੱਚ ਤਰੀ ਪਾ ਕੇ ਬਣਾਏ ਜਾਂਦੇ ਨੇ ਅਤੇ ਇੱਥੇ ਬੈਠਣ ਵਾਸਤੇ ਖਾਸ ਪ੍ਰਬੰਧ ਹੈ। ਦੇਖੋ ਲਾਈਵ ਕਿਵੇਂ ਜਿਹੜਾ ਉਹ ਸਾਫ ਸੁਥਰਾ ਮੀਟ ਜਿਹੜਾ ਇੱਥੇ ਮਿਲਦਾ ਅਤੇ ਇੱਥੇ ਵਿਆਹ ਸ਼ਾਦੀਆਂ ਵਾਸਤੇ ਜੋ ਮੀਟ ਜਿਹੜਾ ਉਹ ਕੱਟ ਕੇ ਬੜਾ ਸਾਫ ਸੁਥਰਾ ਦਿੱਤਾ ਜਾਂਦਾ ਅਤੇ ਘੱਟ ਮੁੱਲ 'ਤੇ ਅਤੇ ਵਧੀਆ ਤਰੀਕੇ ਨਾਲ ਬਣਾਇਆ ਜਾਂਦਾ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਿਉਂਕਿ ਤੁਹਾਨੂੰ ਕਿਤੇ ਹੁਣ ਜਾਣ ਬਹੁਤੀ ਦੂਰ ਜਾਣ ਦੀ ਲੋੜ ਨਹੀਂ। ਇਹਦਾ ਪਤਾ ਹੈ ਜੀ, ਨਜ਼ਦੀਕ ਠੇਕਾ, ਅੱਡਾ ਜਾਗੋਵਾਲ ਬੇਟ, ਚੱਕ ਸ਼ਰੀਫ ਤੋਂ ਇੱਕ ਕਿਲੋਮੀਟਰ ਅਤੇ ਨਜ਼ਦੀਕ ਕਠਾਣਾ ਅਤੇ ਜਾਗੋਵਾਲ ਬੇਟ। ਇੱਕ ਵਾਰੀ ਜ਼ਰੂਰ ਇੱਥੇ ਪਧਾਰੋ। ਧੰਨਵਾਦ।